ਵਾ। ਬੰਦੇ ਨੇ ਇੱਕ ਵਾਰ ਵੀ ਬ੍ਰੇਕ ਪੁਸ਼ ਨਹੀਂ ਕੀਤੀ, ਕੋਈ ਲੈਫਟ 'ਚ ਨਹੀਂ ਪਾਇਆ, ਰਾਈਟ 'ਚ ਨਹੀਂ ਪਾਇਆ ਟਰੱਕ। ਜਿਹੜੇ ਸੜਕ ਤੇ ਵੀ ਖੜੇ ਨੇ, ਉਹ ਵੀ ਕਹਿ ਰਹੇ ਨੇ ਕਿ ਬੰਦੇ ਨੇ ਮਤਲਬ ਬਿਲਕੁਲ ਸਪੀਡ ਘੱਟ ਨਹੀਂ ਕੀਤੀ ਹੈਗੀ, ਠੀਕ ਆ।
ਇੱਕੀ ਸਾਲਾਂ ਦੇ ਪੰਜਾਬੀ ਮੁੰਡੇ ਵੱਲੋਂ ਹੋਏ ਅਮਰੀਕਾ 'ਚ ਵੱਡੇ ਐਕਸੀਡੈਂਟ ਦੀ ਇਸ ਵੀਰ ਨੇ ਦੱਸੀ ਕੱਲੀ ਕੱਲੀ ਸੱਚਾਈ। ਇਹ ਵੀ ਆਪਣਾ ਪੰਜਾਬੀ ਵੀਰ ਹੈ ਜੋ ਅੱਠ ਸਾਲਾਂ ਤੋਂ ਅਮਰੀਕਾ 'ਚ ਟਰੱਕ ਚਲਾ ਰਿਹਾ ਹੈ ਤੇ ਜੋ ਵੀਡੀਓ ਸਾਹਮਣੇ ਆਈ ਜਸ਼ਨਪ੍ਰੀਤ ਦੀ, ਜਿਹਦੇ 'ਚ ਉਹਨੇ ਟਰੱਕ ਦੀ ਬ੍ਰੇਕ ਨਹੀਂ ਲਾਈ ਤੇ ਸਿੱਧਾ ਹੀ ਜੋ ਆ ਖੜੀਆਂ ਕਾਰਾਂ ਤੇ ਟਰੱਕ ਚਾੜਤਾ ਤੇ ਹਾਦਸੇ 'ਚ ਕਈ ਲੋਕਾਂ ਦੀ ਜਾਨ ਚਲੀ ਗਈ। ਇਹਨੂੰ ਲੈ ਕੇ ਇਸ ਵੀਰ ਨੇ ਕੱਲੀ ਕੱਲੀ ਸੱਚਾਈ ਦੱਸੀ ਹੈ। ਜ਼ਰੂਰ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਕੱਲੀ ਕੱਲੀ ਗੱਲ ਜ਼ਰੂਰ ਸੁਣਿਓ। ਜਿਸ ਮੁੰਡੇ ਨੇ ਐਕਸੀਡੈਂਟ ਕੀਤਾ, ਉਹਦੇ ਤੇ ਇਲਜ਼ਾਮ ਲੱਗੇ ਨੇ ਕਿ ਉਹਨੇ ਨਸ਼ਾ ਕੀਤਾ ਹੋਇਆ ਸੀਗਾ। ਇਹ ਵੀ ਦੱਸਦਾ ਕਿ ਜੋ ਉਸ ਵੀਡੀਓ 'ਚ ਸ਼ੋਅ ਹੁੰਦਾ ਹੈ ਵੀ ਉਹਨੇ ਨਾ ਤਾਂ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਨਾ ਉਹਨੂੰ ਖੱਬੇ ਸੱਜੇ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਇੰਨਾ ਫਰਕ ਸੀਗਾ, ਮਾੜਾ ਮੋਟਾ ਹੌਲੀ ਕਰ ਸਕਦਾ ਸੀ ਟਰੱਕ, ਪਰ ਕੋਈ ਵੀ ਉਹਨੇ ਟਰੱਕ ਨੂੰ ਜੋ ਆ ਰੋਕਣ ਲਈ ਚਾਰਾ ਨਹੀਂ ਕੀਤਾ। ਤਾਂ ਹੋ ਸਕਦਾ ਹੈ ਵੀ ਉਸ ਦੀ ਅੱਖ ਲੱਗੀ ਹੋਏ, ਕੀ ਪਤਾ ਨੀਂਦ ਆ ਗਈ ਹੋਏ ਉਹਨੂੰ। ਸੋ ਤੁਸੀਂ ਵੀ ਸੋਚ ਸਕਦੇ ਹੋ ਵੀ ਗਲਤੀ ਜੋ ਆ ਮੁੰਡੇ ਦੀ ਵੀ ਕਾਫੀ ਹੈ। ਘੱਟੋ ਘੱਟ ਸੌ ਡੇਢ ਸੌ ਮੀਟਰ ਦਾ ਗੈਪ ਸੀਗਾ, ਜੇ ਮਾੜਾ ਮੋਟਾ ਰੋਕਣ ਦੀ ਕੋਸ਼ਿਸ਼ ਕਰਦਾ ਜਾਂ ਖੱਬੇ ਸੱਜੇ ਨੂੰ ਕਰਕੇ ਬਚਾਅ ਕਰਦਾ ਤਾਂ ਸ਼ਾਇਦ ਇੰਨਾ ਨੁਕਸਾਨ ਨਹੀਂ ਸੀ ਹੋਣਾ। ਤੇ ਬਾਕੀ ਤੁਸੀਂ ਅੱਗੇ ਆ ਬਾਈ ਦੀ ਕੱਲੀ ਕੱਲੀ ਗੱਲ ਸੁਣੋ, ਤੁਹਾਨੂੰ ਪਤਾ ਲੱਗੇਗਾ ਵੀ ਸੱਚਾਈ ਹੈ ਕੀ।
ਬੌਂਡ ਹਜੇ ਕਿੱਥੇ ਪੈ ਜਾਣਾ, ਹਜੇ ਹਰਜਿੰਦਰ ਵਾਲਾ ਕੇਸ ਨਹੀਂ ਨਿਬੜਿਆ, ਉਹਨੂੰ ਹਜੇ ਸਾਲ ਦੋ ਸਾਲ ਲੱਗ ਜਾਣੇ ਨੇ। ਪਰ ਜਿਹਦੇ ਅੰਡਰ ਇਹਨੂੰ ਅਰੈਸਟ ਕੀਤਾ ਵਾ, ਜੇ ਇਹਦੇ ਤੇ ਡਰੱਗ ਨਿਕਲੇ ਆਉਂਦਾ ਦਾ, ਕੋਈ ਸ਼ਰਾਬ ਦਾ ਕੁਝ ਵੀ ਨਿਕਲੇ ਆਉਂਦਾ ਵਾ, ਠੀਕ ਆ, ਫਿਰ ਬਾਈ ਦਾ ਮਤਲਬ ਲਾਈਫ ਟਾਈਮ ਅੰਦਰ ਰਹਿ ਸਕਦਾ ਵਾ, ਠੀਕ ਆ। ਜੇ ਇਹਦਾ ਨਿਕਲਿਆ ਆ ਸਿਰਫ ਬੇਪਰਵਾਹੀ ਵਾਲਾ, ਠੀਕ ਆ, ਕਿ ਬੰਦੇ ਨੇ ਧਿਆਨ ਨਹੀਂ ਦਿੱਤਾ, ਤੇ ਫਿਰ ਛੇ ਤੋਂ ਦਸ ਸਾਲ ਕੈਲੀਫੋਰਨੀਆ ਦੇ ਇਹਨੂੰ ਸਜ਼ਾ ਹੋਣੀ ਆ। ਬੌਂਡ ਤੇ ਚਲੋ ਪੈਣਾ ਹੀ ਪੈਣਾ ਵਾ, ਠੀਕ ਆ। ਇਹ ਬਾਕੀ ਮੇਰੇ ਬਿਆਨ ਨੇ। ਪਹਿਲਾਂ ਹਰਜਿੰਦਰ ਦੀਆਂ ਬਹੁਤ ਵੀਡੀਓ ਸੀ, ਮੈਂ ਉਦੋਂ ਵੀ ਕੋਈ ਵੀਡੀਓ ਨਹੀਂ ਪਾਈ ਹੈਗੀ ਕਿ ਚਲੋ ਉਹ ਯੂ ਟਰਨ ਮਾਰਿਆ, ਗਲਤੀ ਹੋ ਗਈ। ਪਰ ਜਿਹੜਾ ਇਹ ਹੁਣ ਹੋ ਗਿਆ ਨਾ ਕੰਮ, ਇਹ ਬੰਦੇ ਦੇ ਹੱਥ ਵਿੱਚ ਸਾਰਾ ਕੁਝ ਹੈਗਾ ਸੀ।
ਤੇ ਤੁਸੀਂ ਵੀ ਜਾਣਦੇ ਹੋ ਕਿ ਹਾਲੇ ਮਹੀਨਾ ਪਹਿਲਾਂ ਹੀ ਹਰਜਿੰਦਰ ਦੀ ਗਲਤੀ ਨਾਲ ਜਦੋਂ ਤਿੰਨ ਜਾਨਾਂ ਗਈਆਂ ਤਾਂ ਉਦੋਂ ਗੋਰਿਆਂ ਨੇ, ਹੋਰ ਸਾਰੇ ਲੋਕਾਂ ਨੇ ਇਹੀ ਕਿਹਾ ਵੀ ਇਹਨੇ ਪੱਗ ਬੰਨੀ ਹੈ ਤੇ ਕਿਤੇ ਨਾ ਕਿਤੇ ਆਪਣੀ ਸਿੱਖ ਕਮਿਊਨਿਟੀ ਦੀ ਜੋ ਆ ਛਵੀ ਨੂੰ ਨੁਕਸਾਨ ਪਹੁੰਚਿਆ। ਤੇ ਹੁਣ ਮਹੀਨੇ ਬਾਅਦ ਹੀ ਜੋ ਕਾਰਾ ਇੱਕੀ ਸਾਲਾਂ ਦੇ ਮੁੰਡੇ ਜਸ਼ਨਪ੍ਰੀਤ ਨੇ ਕਰਤਾ, ਇਹਦੇ ਨਾਲ ਫੇਰ ਸਵਾਲ ਜੋ ਆ ਆਪਣੇ ਸਿੱਖ ਡਰਾਈਵਰ ਵੀਰਾਂ ਦੀ ਛਵੀ ਤੇ ਉੱਠਦੇ ਨੇ।